ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜਾ ਅੱਜ ਦਾ ਸਾਡਾ ਬਲੌਗ ਆ, ਉਹ ਬੜਾ ਹੀ ਸਪੈਸ਼ਲ ਹੈਗਾ। ਸਾਡਾ ਮੁੰਡਾ, ਅੱਜ ਇਹਦਾ ਜਨਮ ਦਿਨ ਆ ਤੇ ਇਹ ਆਪਣੀ ਮੰਮੀ ਦੀ ਹੈਲਪ ਕਰਨ ਵਾਸਤੇ ਨਾ ਗਾਵਾਂ ਚੋਂਦਾ। ਇਹਦੀ ਮੰਮੀ ਦੀ ਬਾਂਹ ਦੁਖਦੀ ਆ ਕਿਉਂਕਿ ਉਹ ਬੁਟੀਕ ਦਾ ਕੰਮ ਕਰਦੀ ਕਰਕੇ, ਤੇ ਇਹ ਉਹਨਾਂ ਦੀ ਜਗ੍ਹਾ ਤੇ ਗਾਵਾਂ ਚੋਂਦਾ। ਇਹ ਡੇਲੀ ਸਵੇਰੇ ਸਾਢੇ ਚਾਰ ਵਜੇ ਉੱਠ ਕੇ ਤੇ ਸ਼ਾਮ ਨੂੰ ਇਸ ਵੇਲੇ ਗਾਵਾਂ ਚੋਂਦਾ। ਜੂਵੀ, ਇੱਧਰ ਵੇਖ ਪੁੱਤ। ਤੇ ਇਹ ਇਹਦੀ ਡਿਊਟੀ ਆ ਇੱਥੇ, ਕਿਉਂਕਿ ਮਾਮੇ ਕੰਮ ਕਰਦੇ ਆ ਤੇ ਇਹ ਵਿਚਾਰਾ ਮੱਛਰ ਦੇ ਵਿੱਚ ਵਿਚਾਰਾ ਚੋਂਦਾ ਹੈ। ਜੂਵੀ, ਕਿਵੇਂ ਲੱਗਦਾ ਗਾਵਾਂ ਚੋ ਕੇ ਤੈਨੂੰ?
ਚੰਗਾ ਲੱਗਦਾ, ਜਿਵੇਂ ਪਹਿਲਾਂ ਜਾਂਦਾ ਹੁੰਦਾ ਸੀਗਾ।
ਅੱਛਾ, ਇਹ ਸਾਡਾ ਮੁੰਡਾ ਕ੍ਰਿਕਟ ਵੀ ਖੇਡਦਾ, ਸਕੂਲੇ ਵੀ ਜਾਂਦਾ, ਸਿਕਸ ਕਲਾਸ ਵਿੱਚ ਪੜ੍ਹਦਾ ਹੈ। ਹੈਂ ਯੁਵਰਾਜ, ਕਿੰਨੀਆਂ ਗਾਵਾਂ ਚੋਨਾ ਪੁੱਤ?
ਸੱਤ ਗਾਵਾਂ।
ਸੱਤ ਗਾਵਾਂ ਚੋਨਾ? ਹਜੇ ਦੂਜੀ ਤੇ ਆਇਆ?
ਹੂੰ।
ਅੱਛਾ।
ਹੁਣੇ ਹਜੇ ਆਇਆ ਵਾਂ।
ਅੱਛਾ, ਤੇ ਫਿਰ ਅਗਲੀ ਦੇ ਪਹਿਲਾਂ ਥਣ ਧੋ ਕੇ ਰੱਖ ਲੈਣਾ। ਅੱਛਾ, ਠੀਕ ਆ, ਵਧੀਆ। ਤੈਨੂੰ ਗਾਵਾਂ ਦਾ ਫਾਰਮ ਹੀ ਖੋਲ ਦਾਂਗੇ ਵੱਡੇ ਹੋਏ ਨੂੰ। ਹੈਂ?
ਠੀਕ ਆ।
ਹਨਾ, ਇੰਨਾ ਸਾਡਾ ਕਮਾਊ ਪੁੱਤ ਹੈ। ਤੇ ਮਾਰਦੀਆਂ ਤਾਂ ਨਹੀਂ?
ਨਹੀਂ।
ਜਮਾ ਨਹੀਂ?
ਜਮਾਂ ਹੀ ਨਹੀਂ।
ਤੈਨੂੰ ਡਰ ਨਹੀਂ ਲੱਗਦਾ ਉਹਨਾਂ ਤੋਂ? ਜਮਾ ਨਹੀਂ ਡਰ ਲੱਗਦਾ? ਤੇ ਜੇ ਤੈਨੂੰ ਹੈਲਪ ਦੀ ਲੋੜ ਪਵੇ, ਜੂੜ ਜਾੜ ਕੌਣ ਪਾਉਂਦਾ ਇਹਨਾਂ ਨੂੰ? ਜੂੜ ਨਹੀਂ ਪਾਉਂਦੇ?
ਐ ਜੂੜ ਮੈਂ ਉਂਝ ਪਾ ਲੈਂਦਾ, ਪਰ ਉਹਦਾ ਅੰਕਲ ਪਾ ਕੇ ਦਿੰਦੇ ਆ।
ਅੱਛਾ, ਤੇ ਜੂੜ ਪਾਇਆ ਹੁਣ ਇਹਨੂੰ ਗਾਂ ਨੂੰ?
ਨਹੀਂ, ਇੱਕ ਆਹ ਵਾਲੀ ਗਾਂ ਨੂੰ ਤੇ ਇੱਕ ਉਹ ਲਾਲ ਜੀ ਗਾਂ ਨੂੰ, ਉਹਨੂੰ ਪਾ- ਪਾਉਣ ਦੀ ਲੋੜ ਪੈਂਦੀ ਹੈ।
ਪੁੱਤ, ਮੈਨੂੰ ਲੱਗਦਾ ਦੁੱਧ ਆਉਂਦਾ ਨਹੀਂ ਪਿਆ।
ਨਹੀਂ।
ਆਉਂਦਾ ਪਿਆ?
ਦੋ ਕੁ ਨਿਕਲਨੇ ਆ।
ਅੱਛਾ ਅੱਛਾ,
ਉਧਰ।
ਓਕੇ, ਠੀਕ ਆ ਬਈ, ਠੀਕ ਆ। ਪੈਪ ਤੇ ਚੜ ਗਈ ਹੈ ਗਾਂ?
ਨਹੀਂ, ਹਾਂ, ਪੈਪ ਤੇ ਚੜ੍ਹਦੀ।
ਮਾਰ ਸੋਟੀ ਲੈ ਲਿਆ ਕਰ ਪੁੱਤ, ਤੂੰ ਜਮਾਂ ਥੱਲੇ ਬੈਠਾ, ਥੋੜਾ ਪਿੱਛੇ ਹਟ ਕੇ ਬੈਠਿਆ ਕਰ ਕਿਸੇ ਵੇਲੇ ਨਾ। ਆਹ ਦੇਖ ਹੁਣ ਕਿੰਨੀ ਨੇੜੇ ਆ ਗਈ ਤੇਰੇ ਗਾਂ, ਐ ਡਰ ਲੱਗਦਾ ਪੁੱਤ। ਥੋੜਾ ਜਿਹਾ ਕੌਨਸ਼ੀਅਸ ਹੋ ਕੇ, ਐਕਟਿਵ ਹੋ ਕੇ ਬੈਠਿਆ ਕਰ। ਪਰ ਫਿਰ ਵੀ ਮੈਂ ਖੁਸ਼ੀ ਆ ਕਿ ਤੂੰ ਗਾਵਾਂ ਚੋ ਲੈਣਾ, ਆਪਦੀ ਮਾਂ ਦੀ ਜਿਹੜੀ ਹੈਲਪ ਕਰਦਾ ਹਨਾ। Good boy. Ekam ਨੂਰ ਵੀ ਮੱਝਾਂ ਚਵਾ ਰਿਹਾ ਮਾਸੀ ਦੇ ਨਾਲ ਹੈ। ਇਹ ਮੱਝ ਦੇ ਅੱਗੇ ਖੜਨਾ ਪੈਂਦਾ? ਕਿਉਂ, ਮਾਰਦੀ ਆ? ਅੱਛਾ ਅੱਛਾ, ਟੱਪਦੀ ਆ ਤਾਂ ਕਰਕੇ ਹੈ। ਵਧੀਆ ਪੁੱਤ। ਆ ਜੁਵੀ ਦੀ ਮੰਮੀ ਆ, ਇਹ ਇੱਥੇ ਕੱਟ ਰਹੀ ਆ ਸੂਟ, ਕਿਉਂਕਿ ਇਹ ਕਹਿੰਦੀ ਮੈਂ ਸੂਟ ਕੱਟ ਲਵਾਂ, ਜੇ ਮੈਂ ਮੱਝਾਂ ਵਾਲੇ ਪਾਸੇ ਚਲ ਗਈ, ਮੇਰਾ ਘੰਟਾ ਹੋਰ ਉਧਰ ਲੱਗ ਜੂਗਾ, ਕਿਉਂਕਿ ਇਹਨੇ ਇਹ ਆਰਡਰ ਦੇਣੇ ਸੀਗੇ। ਇਸ ਕਰਕੇ ਇਹ ਇਹਦੀ ਕਟਿੰਗ ਸਟਿਚਿੰਗ 'ਚ ਲੱਗੀ ਹੋਈ ਆ। ਇਸ ਕਰਕੇ ਯੁਵਰਾਜ ਇਹਦੀ ਹੈਲਪ ਕਰਦਾ। ਤੈਨੂੰ ਤਰਸ ਨਹੀਂ ਆਉਂਦਾ ਤੇਰੇ ਮੁੰਡੇ ਤੇ?
ਤਰਸ ਆਉਂਦਾ, ਛੁੱਟੀ ਕਰਕੇ ਵਿਚਾਰੇ ਨੇ ਅੱਜ ਮੇਰੇ ਨਾਲ ਹੈਲਪ ਕੀਤੀ ਆ।
ਹਾਂ।
ਕਰਨੀ ਚਾਹੀਦੀ ਮਾਂ ਪਿਓ ਦੀ ਹੈਲਪ ਜਵਾਕਾਂ ਨੂੰ।
ਹੂੰ।
ਹੁਣ ਸਿੱਖਣਗੇ ਤਾਂ ਆਪਦੇ ਪੈਰਾਂ ਤੇ ਖੜੇ ਹੋਣਗੇ।
ਹਾਂ, ਨਾਲੇ ਪੈਸੇ ਦੀ ਵੈਲਿਊ ਪਤਾ ਲੱਗਦੀ ਆ ਵੀ ਕਿਵੇਂ ਕਮਾਉਣਾ, ਕਿਵੇਂ ਆਉਂਦਾ।
ਹਾਂ, ਕਿਵੇਂ
ਪਰ ਅੱਜ ਤਾਂ ਉਹਦਾ ਜਨਮ ਦਿਨ ਸੀ, ਅੱਜ ਤਾਂ ਉਹਨੂੰ ਛੁੱਟੀ ਦੇ ਦੇਣੀ ਸੀ।
ਫਿਰ ਅੱਜ ਹੁਣ ਮਜਬੂਰੀ ਸੀ ਨਾ। ਇੱਕ ਤਾਂ ਸੰਡੇ ਆ ਗਿਆ ਵਿਚਾਰੇ ਦਾ।
ਮਜਬੂਰੀ ਤਾਂ ਹੈ ਹੀ। ਹੂੰ।
ਕੁਛ ਨਹੀਂ ਹੋਇਆ ਵਿਚਾਰੇ ਦਾ।
ਚੱਲ ਕੋਈ ਗੱਲ ਨਹੀਂ। ਇਹ ਆ ਵੀ ਰੰਬਾ ਕਹਿੰਦੇ ਹੁੰਦੇ ਨਾ, ਰੰਬਾ ਤੇ ਪੁੱਤ ਚੰਡੇ ਹੀ ਸੂਤ ਆਉਂਦੇ ਆ, ਇਸ ਲਈ ਚੰਡੇ ਹੀ ਸਹੀ ਆ।
ਹਾਂ, ਉਹ ਗੱਲ ਆ।
ਕੋਈ ਗੱਲ ਨਹੀਂ, ਕੋਈ ਕੰਮ ਕਰਨਾ ਪੈਣਾ।
ਹੁਣ ਤੇ ਸਿੱਖਣਾ ਸ਼ੁਰੂ ਕਰੂਗਾ, ਫੇਰ ਹੀ ਮਾਮਿਆਂ ਵਾਂਗੂ ਕੰਮ ਕਰੂਗਾ।
ਮਾਮੇ
ਮਾਮੇ ਚੰਡੇ ਸੀ ਨਾ। ਤੇ ਹੋਰ।
ਮਾਮੇ ਤੇ ਨਾਨੀ ਨੇ ਵਾਧੂ ਚੰਡੇ ਸੀ ਨਾ, ਨਾਨੀ ਨੇ ਫੈਂਟਾ ਫੁੰਟਾ ਵਾਵਾ ਲਾਇਆ ਸੀ ਮਾਮਿਆਂ ਦਾ।
ਹਾਂ, ਫਿਰ ਮਾਮੇ।
ਨਹੀਂ ਕੰਮ ਕਰਦੇ ਸੀ ਤੇ ਪੈਂਦੀਆਂ ਸੀ ਤਾੜ ਤਾੜ। ਹਾਂ ਮੰਮੀ, ਹੁਣ ਤੂੰ ਵੀ ਆ ਕੇ ਬਹਿ ਗਈ ਇੱਥੇ ਮੱਝਾਂ 'ਚ।
ਮੈਂ ਵੇਖਣ ਲੱਗੀ ਆ ਵੀ ਕੀ ਕਰਦੇ ਆ, ਕੀ ਨਹੀਂ ਕਰਦੇ।
ਹਾਂ,
ਵੇਖਾਂ ਸਹੀ ਕਿੰਨੀਆਂ ਕੁ ਮਿਲਦੀਆਂ, ਕਿੰਨੀਆਂ ਕੁ ਨਹੀਂ, ਕਿਹੜੀਆਂ ਭੱਜ ਗਈਆਂ ਤੇ ਕਿਹੜੀਆਂ ਰਹਿ ਗਈਆਂ ਵਾਂ।
ਮਿਲੀ ਤਾਂ ਜਾਂਦੀਆਂ ਵਿਚਾਰੇ ਚੋਈ ਜਾ ਮਿਲੀ ਤਾਂ ਜਾਂਦੀਆਂ। ਦੋ ਮੱਝਾਂ ਤਾਂ ਤੁਹਾਡੀਆਂ ਨਵੀਆਂ ਸੂਈਆਂ।
ਦੋ ਤਾਂ ਨਵੀਆਂ ਸੂਈਆਂ ਹੀ ਆ, ਹੁਣ ਜੇ ਨਵੀਆਂ ਲਿਆਂਦੀਆਂ ਤਾਂ ਉਹਨਾਂ ਨੇ ਸੂਣਾ ਵੀ ਹੈਗਾ ਹੀ ਸੀ ਇਸ ਤਰ੍ਹਾਂ।
ਆਹੋ, ਤੇ ਉਹ ਦੋ, ਦੋ ਲੱਗੇ ਤਾਂ ਹੈਗੇ ਉਹ ਚਵਾਣ।
ਹਾਂ, ਚੱਲ ਇੰਨੇ ਨਾਲ ਹੁਣ ਜਵਾਕ ਵਿਚਾਰਾ ਹੋ ਗਿਆ ਹੁਸ਼ਿਆਰ, ਜਿਹੜਾ ਗਾਵਾਂ ਚੋ ਲੈਂਦਾ ਵਾ।
ਹਾਂ, ਸਾਡਾ ਜੁਵੀ ਹਨਾ, ਨਾਨੀ ਦੇ ਮਗਰ ਮਗਰ
ਜਵਾਕ ਮੇਰਾ ਬਹੁਤ ਜਵਾਨ ਹੋ ਗਿਆ ਹਨਾ ਬਈ। ਇੰਨਾ ਇੰਨਾ ਮਾਂ ਨੂੰ ਵੀ ਆਸਰਾ ਹੋ ਗਿਆ, ਮਾਮਿਆਂ ਨੂੰ ਵੀ ਨਾ ਫਿਕਰ ਰਿਹਾ ਕਰੇਗਾ, ਮਾਮੇ ਤਾਂ ਲੱਗੇ ਰਹਿੰਦੇ ਆਪਦੇ ਕੰਮ ਨੂੰ।
ਹੈ।
ਹੈਂ
ਜੁਵੀ, ਨਾਨੀ ਕੀ ਕਹਿੰਦੀ ਆ?
ਪੁੱਤ, ਮਿਹਨਤ ਦਾ ਕੋਈ ਡਰ ਨਹੀਂ। ਜਿਹੜੇ ਬਾਹਰ ਜਾਂਦੇ ਆ ਨਾ, ਉਹ ਸਾਰੇ ਨਿੱਕੇ ਨਿੱਕੇ ਵੀ ਕੰਮ ਕਰਦੇ ਆ। ਇੱਧਰ ਜਿਹੜੇ ਇੰਡੀਆ 'ਚ ਨਾ, ਇਹ ਹੀ ਸਾਰੇ ਫਿੱਟੇ ਆ। ਉਹ ਕਹਿ ਦਿੰਦੇ ਇੱਕ ਜੀ ਨੇ ਕੰਮ ਕੀਤਾ, ਦੂਜੇ ਕਿਉਂ ਕਰਨ? ਆਹ ਕੰਮ ਇਹਨੇ ਕਰ ਲਿਆ, ਇਹਦਾ ਤਾਂ ਮਿਹਣਾ ਵਾ, ਇਹ ਉਹ ਡੰਗਰਾਂ 'ਚ ਵੜਿਆ ਫਿਰਦਾ, ਇਹ ਗੋਹਾ ਸੁੱਟਦਾ ਫਿਰਦਾ, ਇਹ ਆਹ ਕਰਦਾ, ਉਹ ਕਰਦਾ। ਅੱਛਾ, ਉਧਰ ਭਾਵੇਂ ਨਾਲੀਆਂ ਸਾਫ਼ ਕਰੀ ਜਾਂਦੇ ਆ, ਝਾੜੂ ਪੋਚੇ ਲਾਈ ਜਾਂਦੇ ਆ, ਉੱਥੇ ਬਿੰਨ ਚੁੱਕ ਚੁੱਕ ਕੇ ਲਈ ਜਾਂਦੇ ਆ, ਉਹ ਤਾਂ ਲੋਕਾਂ ਨੂੰ ਦਿਸਦੇ ਨਹੀਂਗੇ। ਉਦੋਂ ਅੱਖੋਂ ਪਰੋਖੇ ਆ ਨਾ ਸਾਰੇ, ਵੀ ਉਦੋਂ ਤਾਂ ਅੱਖੋਂ ਪਰੋਖੇ ਆ ਵੀ ਸਾਡਾ ਕੰਮ ਹੋਈ ਜਾਂਦਾ ਵਾ, ਬਸ ਸਾਨੂੰ ਡਾਲਰ ਆਈ ਜਾਂਦੇ ਆ।
ਜੁਵੀ ਹੱਸਦਾ।
ਤੇ ਜੇ ਆਪਾਂ ਇੰਡੀਆ 'ਚ ਕੰਮ ਕਰੀਏ ਤੇ ਆਪਾਂ ਇੰਡੀਆ 'ਚ ਕਿਹੜਾ ਭੁੱਖੇ ਮਰ ਸਕਦੇ ਆ?
ਤੇ ਹੋਰ ਤਾਈਓ ਹੀ ਤਾਂ ਇਹਦੀ ਮਾਂ ਕਹਿੰਦੀ ਇਹਨੂੰ ਹੁਣ ਤੋਂ ਚੰਡਾਂਗੇ ਤੇ ਮਾਮਿਆਂ ਵਾਂਗੂ ਕੰਮ ਕਰਨ ਲੱਗੂਗਾ।
ਆਹੋ, ਇੱਥੇ ਇੱਕ ਜੀ ਕੰਮ ਕਰਦਾ ਤਾਂ ਦਸ ਜੀ ਬਹਿ ਕੇ ਖਾਣ ਵਾਲੇ ਹੁੰਦੇ ਆ। ਜੇ ਇੱਕ ਨੇ ਜਾ ਕੇ ਤੇ ਆਪਦਾ ਡੰਗਰਾਂ ਨੂੰ ਹੱਥ ਲਾ ਲਿਆ, ਲੈ ਤੂੰ ਐਡਾ ਵਧੀਆ ਸਰਦਾਰ, ਤੂੰ ਇਹ ਕੰਮ ਕਿਉਂ ਕਰਦਾ, ਤੂੰ ਆਹ ਕਿਉਂ ਕਰਦਾ?
ਪਰ ਮੰਮੀ
ਤੇ ਅੱਛਾ, ਤੇ ਆ ਵੀ ਵਿਚਾਰੇ ਮਿਹਨਤ ਕਰਦੇ ਹੀ ਆ, ਇਹ ਨੀ ਕੰਮ ਕਰਦੇਗੇ।
ਇਹ ਵੀ ਡਾਇਲੌਗ ਹੁੰਦੇ ਸੀ ਮੰਮੀ, ਕਈਆਂ ਲੋਕਾਂ ਦੇ ਡਾਇਲੌਗ ਹੁੰਦੇ ਸੀ।
ਕੰਮ ਕਰਕੇ ਹੀ ਅਕਸਰ ਰੋਟੀ ਖਾਣੀ ਪੈਂਦੀ ਆ, ਕੰਮ ਤੋਂ ਬਗੈਰ ਤਾਂ ਰੋਟੀ ਕੋਈ ਨਹੀਂ ਦਿੰਦਾ। ਜੇ ਆਪਾਂ ਇੱਥੇ ਹੀ ਹੱਥ ਭੰਨ ਕੇ ਕੰਮ ਕਰ ਲਈਏ ਤਾਂ ਆਪਾਂ ਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ। ਨਾਲੇ ਇੱਥੇ ਆਪਣੇ ਜੀਆਂ 'ਚ ਰਹੀਏ, ਐਸ਼ ਮਰਮਾਨ ਨਾ ਐਨ, ਨਾ ਕਿਸੇ ਦਾ ਫਿਕਰ, ਨਾ ਫਾਕਾ, ਨਾ ਲੈਣਾ ਨਾ ਦੇਣਾ।
ਹੈਂ?
ਹੈਂ,
ਮਿਸਤਰੀ ਆ ਮੈਂ, ਮੱਝਾਂ ਚੋਣਾ।
ਨਹੀਂ ਵੀਰੇ, ਕੰਮ ਦਾ ਤਾਂ ਕੋਈ ਮਿਹਣਾ ਨਹੀਂ ਆ।
ਆਹੋ, ਸਾਰੇ ਕੰਮ ਹੀ ਕਰਨਾ ਪੈਂਦਾ, ਮਿਹਨਤ ਦਾ ਕੋਈ ਡਰ ਨਹੀਂ,
ਕਮਾਈ, ਹਾਂ ਕਮਾਈ ਆ,
ਤਾਈ ਜੀ, ਕੋਈ ਮਿਹਣਾ ਨਹੀਂ ਗਾ।
ਮਿਹਨਤ ਦਾ ਕੋਈ ਮਿਹਣਾ ਨਹੀਂ, ਮਿਹਨਤ ਜਿਹੜੀ ਆਉਂਦੀ ਉਹ ਕਰੋ।
ਕਮਾਈ ਆ।
ਕੰਮ ਤੇ ਅਸਕਰ ਬੰਦੇ ਦੇ ਕਰਮ ਆ, ਕੰਮ ਤੇ ਕੰਮ ਹੀ ਆ, ਕੋਈ ਕਰ ਲੋ। ਜੇ ਹੁਣ ਆਪਾਂ ਆਖੀਏ ਗੋਹੇ ਕੂੜੇ ਤੋਂ, ਮੱਝਾਂ ਤੋਂ, ਅੱਛਾ ਤਾਂ ਦੁੱਧ ਵੀ ਤੇ ਆਪਾਂ ਇਹਨਾਂ ਦਾ ਹੀ ਪੀਂਦੇ ਆ। ਜੇ ਆਪਾਂ ਗੋਹਾ ਕੂੜਾ ਨਾ ਸੁੱਟਾਂਗੇ, ਨਾ ਪੱਠਾ ਦੱਥਾ ਨਾ ਪਾਵਾਂਗੇ, ਪਾਣੀ ਨਾ ਪਿਆਵਾਂਗੇ, ਤਾਂ ਦੁੱਧ ਕਿੱਥੋਂ ਪੀ ਲੈਣਾ? ਮੁੜ ਕੇ ਕਹਿਣਾ ਸਾਨੂੰ ਨਕਲੀ ਦੁੱਧ ਮਿਲਦੇ ਆ। ਅਸਲੀ ਦੁੱਧ ਤਾਂ ਫਿਰ ਜੇ ਆਪਾਂ ਸਾਂਭਾਂਗੇ ਪਸ਼ੂ ਤੇ ਪਾਲਾਂਗੇ ਤੇ ਫੇਰ ਹੀ ਮਿਲੂਗਾ।
ਹਾਂ, ਨਕਲੀ ਫਿਰ ਉੱਥੋਂ ਸਰਫਾਂ ਵਾਲਾ ਤੇ ਸ਼ੈਂਪੂਆਂ ਵਾਲਾ ਉਹ ਦੁੱਧ ਪੀ ਕੇ ਉਹ ਤਿੰਨ ਚਾਰ ਫੈਂਟ ਦਾ ਦੁੱਧ ਦਿੰਦਾ, ਉਹ ਵੀ ਮਸਾਂ ਪਚਦਾ। ਉਹ ਜੇ ਕੋਈ ਜ਼ਿਆਦਾ ਪੀ ਲੈਂਦਾ ਤੇ ਉਹਨੂੰ ਲੂਜ ਮੋਸ਼ਨ ਲੱਗ ਜਾਂਦੇ ਨੇ। ਜਿਆਦੀ ਫੈਂਟ ਦਾ ਦੁੱਧ ਊਂ ਨਹੀਂ ਪਚਾ ਸਕਦੇ, ਆਪਣੇ ਵਰਗੇ ਜੱਟ ਬੂਟੀਏ ਜਿਹੜੇ ਜਿਆਦੀ ਵਾਲਾ ਪਚਾ ਲੈਂਦੇ ਆ।
ਤੁਸੀਂ ਕਿਹਦੇ ਲਈ ਪਾਣੀ ਲੈ ਆਏ? ਯੁਵਰਾਜ ਲਈ ਪਾਣੀ ਲੈ ਕੇ ਆਈ ਹੋ? ਪਾਣੀ ਤਾਂ ਥੱਕ ਗਿਆ ਹੈ, ਗਰਮੀ ਵਾਲੀ ਆ ਨਾ ਪੁੱਤ, ਤਾਂ ਕਰਕੇ।
ਹਾਂ, ਬਾਹਲੇ ਵਾਲੇ ਨੇ ਉਹ ਵੀ ਨਹੀਂ ਪਚਾ ਸਕਦੇ।
ਵੈਰੀ ਗੁੱਡ ਪੁੱਤ, ਐਂ ਹੀ ਹੈਲਪ ਕਰੀਦੀ ਇੱਕ ਦੂਜੇ ਦੀ। ਚੰਗਾ
ਤੇ ਕੰਮ ਤਾਂ ਕਰਨਾ ਹੀ ਪੈਂਦਾ, ਕੰਮ ਤਾਂ ਕੰਮ ਹੀ ਆ।
ਕੰਮ ਤਾਂ ਕੰਮ ਹੀ ਆ,
ਹੁਣ ਆਹ ਵੇਲਾ ਆਹ ਸਾਡੀ ਛੋਟੀ ਗੁੱਡੀ ਆ, ਇਹਨੇ ਆਪਦੀ ਡਿਊਟੀ ਆਣ ਕੇ ਸਾਂਭ ਲਈ ਆ, ਆਸਟ੍ਰੇਲੀਆ ਤੋਂ ਆਣ ਕੇ ਵੀ ਸਾਂਭ ਲਈ ਆਪਦੀ ਡਿਊਟੀ ਇਹਨੇ। ਹਾਂ,
ਕਰਨਾ ਹੀ ਆ।
ਇਹ ਵਿਚਾਰੀ ਨਾਲ ਕਦੀ ਦਾਣਾ ਫੜਾ ਦੇ, ਕਦੀ ਮੱਝ ਅੱਗੇ ਖਲੋ ਜਾ, ਕਦੀ ਕਿਤੇ ਖਲੋ ਜਾ, ਕਦੇ ਖਲੋ ਖਲੋ ਜਾ। ਉਹਨੇ ਆਪਦੀ ਡਿਊਟੀ ਸਾਂਭ ਲਈ ਆ ਭਰਾ ਦੇ ਨਾਲ।
ਆ ਦੋ ਮੱਝਾਂ ਆਪਾਂ ਨੀਲੀ ਰਾਵੀ ਚ ਲੈਂਦੀਆਂ, ਦੋਵਾਂ ਨੇ ਨੀਲੀ ਰਾਵੀ ਦੇ ਬੱਚੇ ਦਿੱਤੇ ਆ, ਤੈਨੂੰ ਦਿਖਾ ਕੇ ਲਿਆਏ।
ਹਾਂ, ਮੈਂ ਦੇਖਿਆ, ਮੈਂ ਮੰਮੀ ਨੂੰ ਦੱਸਿਆ।
ਇਹਨੂੰ ਕਿਹੜਾ ਪਤਾ ਵਾ? ਦੱਸ ਕੀ ਕੀ ਦਿੱਤਾ, ਦੱਸ ਕੀ ਕੀ ਦਿੱਤਾ, ਦੱਸ ਕੀ ਕੀ ਦਿੱਤਾ?
ਮੈਨੂੰ ਸਾਰਾ ਕੁਝ ਹੀ ਪਤਾ, ਮੈਂ ਮੱਝਾਂ 'ਚ ਹੀ ਰਹੀ ਆ। ਇੱਕ ਨੇ ਕੱਟੀ ਦਿੱਤੀ, ਇੱਕ ਨੇ ਕੱਟਾ ਦਿੱਤਾ।
ਕੱਟੀ ਕਿਹੜੀ ਨੇ ਦਿੱਤੀ ਆ?
ਕੱਟੀ ਉਰਲੀ ਨੇ ਦਿੱਤੀ, ਕੱਟਾ ਪਰਲੀ ਨੇ ਦਿੱਤਾ।
ਕੱਟਾ ਉਰਲੀ ਨੇ ਦਿੱਤਾ, ਕੱਟੀ ਪਰਲੀ ਨੇ ਦਿੱਤੀ ਆ। ਬੇੜਾ ਗਰਕ ਇਹਨਾਂ ਦੀ ਸੋਚਦਾ। ਹੁਣ ਜਾ ਕੇ ਜੱਜਮੈਂਟ ਕਰ ਲਓ।
ਤੇ ਜੇ ਹੁਣ ਅੱਜ ਉਹ ਮੱਝਾਂ ਹੀ ਬਦਲਤੀਆਂ ਆ ਉਹਨੇ ਦਿਨਾਂ 'ਚ, ਤੇ ਮੈਂ ਕੀ ਕਰਾਂ?
ਮੱਝਾਂ ਬਦਲ ਜਾਣ, ਮੱਝਾਂ ਦੀ ਸ਼ਕਲ ਯਾਦ ਰਹਿਣੀ ਚਾਹੀਦੀ ਆ।
ਆਏ ਮੰਮੀ, ਮੰਮੀ ਨੇ ਤੀਰ ਤੁੱਕਾ ਲਾਇਆ।
ਤੇ ਸ਼ਕਲ ਮੈਂ ਇਹਦੇ ਆਣ ਕੇ ਹੀ ਵੇਖੀਆਂ।
ਆ ਕੱਟਾ ਆ, ਕੱਟਾ ਦਾ ਮੂੰਹ ਵੇਖ ਕੋਲੇ ਜਾ ਕੇ। ਓਏ ਓਏ, ਪਿਓਰ ਨੀਲੀ ਰਾਵੀ ਦੇ ਜੋ ਗੁਣ ਹੋਣੇ ਚਾਹੀਦੇ ਨੇ ਇਹ ਚ, ਸਾਰੇ ਗੁਣ ਆ।
ਦੇਖ ਲਿਆ ਕਿੰਨਾ ਸੋਹਣਾ ਕੱਟਾ। ਹੂੰ
ਪੰਜ ਕਲਿਆਣਾ ਪੂਰਾ, ਇਹਨੂੰ ਪੰਜ ਕਲਿਆਣਾ ਕਹਿੰਦੇ ਆ।
ਹੂੰ ਤੇ ਉਹ ਕੱਟੀ ਆ,
ਕਲਿਆਣੇ ਆ।
ਭਾਈ ਆ ਕੱਟਾ ਸਾਂਭਣਾ, ਕੱਟੀ ਹਾਂ, ਕੱਟੀ ਤੇ ਸਾਂਭੀ ਜਾਣੀ ਆਲਰੇਡੀ।
ਆ ਕੱਟੀ ਆ ਪੰਜ ਕਲਿਆਣੀ।
ਆ ਕੱਟਾ ਸਾਂਭਣਾ,
ਜਿਹੜੀ ਕੱਟੀ ਆ ਉਹ ਦੂਜੀ ਮੱਝ ਵਰਗੀ ਆ, ਤੇ ਜਿਹੜਾ ਕੱਟਾ ਵਾ ਉਹ ਦੂਜੀ ਮੱਝ ਵਰਗਾ, ਪੱਟੋ ਸੱਟੇ ਹੋ ਗਏ ਆ।
ਹੂੰ
ਕੱਟੀ ਵਰਗਾ ਹੀ, ਇਹਦੇ ਵਰਗਾ ਹੀ ਆ।
ਨਹੀਂ, ਇਹ ਕੱਟੀ ਇਹਦੇ ਵਰਗੀ ਆ।
ਦੀ ਮਾਂ ਵਰਗਾ ਹੀ ਆ ਤੇ ਕੱਟੀ ਆ ਉਹਦੀ ਵਰਗੀ ਹੋ ਗਈ ਆ।
ਅੱਛਾ,
ਅੱਛਾ, ਵੇਖਿਆ।
ਦੀ ਮਾਂ ਵਰਗਾ ਹੀ ਆ ਪੰਜ ਕਲਿਆਣਾ।
ਹੂੰ
ਅੱਜ ਵੀ ਤੂੰ ਆਦੀਆਂ ਗਾਵਾਂ ਚੋਤੀਆਂ
ਨਹੀਂ, ਤਿੰਨ ਰਹਿ ਗਈਆਂ।
ਪੁੱਤ ਮੇਰਾ ਚੋ ਕੇ ਆਇਆ, ਬਸ ਤਿੰਨ ਰਹਿ ਗਏ।
ਕਿੰਨੀਆਂ ਰਹਿ ਗਈਆਂ?
ਤਿੰਨ।
ਫਿਰ ਸਾਡਾ ਨਿੱਕਾ ਜਿਹਾ ਜਵਾਕ ਕਿੱਡਾ ਵੱਡਾ ਵੇ, ਗਾਵਾਂ ਆਪ ਚੋ ਲੈਂਦਾ।
ਹੋਰ
ਅੱਜ ਇਹਦਾ ਬਰਥਡੇ ਸੀ ਨਾਲੇ, ਮਨਾਉਣਾ ਨਹੀਂ ਅੱਜ ਬਰਥਡੇ
ਹਾਂ, ਮੈਂ ਤਾਂ ਅੱਗੇ ਇਹਦੀ ਮਾਂ ਨੂੰ ਕਿਹਾ
ਕੱਲ ਨੂੰ ਮਨਾਵਾਂਗੇ, ਹੁਣ ਅੱਜ ਦੁਕਾਨਾਂ ਹੀ ਬੰਦ ਸੀਗੀਆਂ, ਅੱਜ ਹੁਣ ਕੁਝ ਮਿਲਿਆ ਨਹੀਂ ਤੇ ਕੱਲ ਨੂੰ ਹੁਣ ਮਨਾਵਾਂਗੇ।
ਹੈਂ? ਕੱਲ ਨੂੰ ਜੂਵੀ ਦਾ ਜਨਮ ਦਿਨ ਆ। ਕੱਟੇ ਕੱਟੀਆਂ ਉਹ ਵੇ ਵੱਡੇ।
ਜਮਾਂ ਸੈਡ ਫੀਲ ਨਹੀਂ ਕਰਨਾ, ਆਪਾਂ ਤੇਰਾ ਵਧੀਆ ਬਰਥਡੇ ਮਨਾਵਾਂਗੇ।
ਸਾਡੇ ਘਰ ਦੀ ਪਹਿਲੀ ਮੱਝ ਵਿਖਾ ਕੇ ਲਿਆਉਣਾ ਪਹਿਲਾਂ।
ਚਲੋ ਦੇਖਣ ਚੱਲੀਏ ਮਾਮੇ ਦੇ ਨਾਲ ਪਹਿਲੀ ਮਾਂ।
ਮੰਮੀ ਨੂੰ ਦੱਸ ਕਿਹੜੀ ਆ, ਦੱਸ ਇਹਨੂੰ ਪੁੱਛ ਕੀ ਆ।
ਮੋਟੋ
ਗਲਤ ਰੋਂਗ।
ਵੱਡੀ ਡਾਇਨਾਸੌਰ
ਨਾ ਨਾ ਨਾ,
ਮੰਮੀ ਇਹ ਤਾਂ ਤੀਰ ਤੁੱਕੇ ਲਾਉਣੀ ਆ।
ਤੁੱਕੇ ਨੀ, ਮਸੀਤਾਂ ਵਾਲੀ ਮੱਝ।
ਸੀਤਾਲੀ।
ਵੇਖ ਤੁੱਕੇ ਛੱਡਦੀ ਇਹਨੂੰ ਸਵਾਹ ਵਾਲਾ। ਮੱਝਾਂ ਕਿੱਥੇ ਆਏ?
ਇਕੱਠੀਆਂ ਹੀ ਆਈਆਂ ਸੀ ਉਦੋਂ।
ਕੱਟੀਆਂ ਆਈਆਂ, ਐਵੇਂ ਆਈਆਂ ਕੱਟੀਆਂ।
ਹਾਂ,
ਸੀਤਾਲੀ ਪਹਿਲਾਂ
ਆ ਆ ਵੀ
ਅੱਗੜ ਪਿਛੜ ਹੀ ਆਈਆਂ ਸੀ।
ਅੰਦਰ ਕਿੰਨੀ ਕੁ ਰਹਿੰਦੀ?
ਮੋਟੋ ਦਾ ਦੁੱਧ।
ਕੱਟੀ ਨੂੰ ਆ ਮੱਝ ਦਾ ਉਹਦਾ ਕੱਟੀ ਭਾਲ ਦਿੰਦਾ ਪਿਓ ਵੀ ਕੱਟੀ ਕਿੱਡੀ ਤਗੜੀ ਉਹਦੀ।
ਹਾਂ, ਆਹ ਵਾਲੀ ਜਿੱਥੇ ਜੂਹੀ ਖੜਾ,
ਆ ਰਹੀ ਮੱਝ ਇਹ ਵੀ ਖੜਾ। ਇਹ ਦੋ ਸਾਲ ਤੋਂ ਇਹ ਦੁੱਧ ਦੇਣ ਲਈ, ਦੋ ਸਾਲ ਤੋਂ
ਸੂਈ ਨਹੀਂ ਹੈ।
ਗਾਂ ਸੂਣ ਵਾਲੀ ਹੁਣ।
ਅੱਛਾ, ਹੂੰ ਇਹ ਸਭ ਤੋਂ ਪਹਿਲੀ ਮੱਝ ਆ?
ਇਹ ਲਿੱਸੀ ਹੋ ਗਈ ਥੋੜੀ ਜਿਹੀ, ਥੋੜੀ ਜਿਹੀ। ਸਭ ਤੋਂ ਪਹਿਲੀ ਮੱਝ
ਤੈਨੂੰ ਵੀ ਪਤਾ ਇਹ ਸਭ ਤੋਂ ਪਹਿਲੀ ਮੱਝ।
ਆ। ਉਦੋਂ ਬਾਅਦ ਆ ਆ ਗਈਆਂ, ਉਦੋਂ ਬਾਅਦ ਆ ਆ ਗਈ, ਆ ਆ ਗਈ, ਉਹ ਆ ਗਈ।
ਤੇ ਉਹਦੇ ਬਾਅਦ ਮੋਟੋ ਡਾਇਨਾਸੌਰ।
ਇਹ ਹੁਣ ਇਹਦਾ ਕੱਟਾ ਪਹਿਲਾਂ ਵੀ ਕਿੱਡਾ ਹੋ ਗਿਆ ਆਪਣੇ ਕੋਲ। ਆ ਮੱਝ ਦਾ ਹੁਣ ਇਹਦੀ ਕੱਟੀ ਵੇਖ ਲਾ। ਇਹ ਪਿਛਲੇ ਸੂਏ ਇਹਦੀ ਕੱਟੀ ਸੀ, ਇਹਦਾ ਕੱਟਾ ਐ ਤੇ ਆਹ ਕੱਟੀ ਆ ਉਹਦੀ, ਸਵਾ ਕੁ ਮਹੀਨੇ ਦੀ ਆ ਉਹਦੀ ਕੱਟੀ ਆਵੇ ਉਹ ਮੱਝ ਦੀ।
ਹੂੰ ਹੂੰ
ਸਾਰਾ ਦੁੱਧ ਨੂੰ ਪਿਆਉਂਦੀ, ਬਾ ਕਿਲੋ ਚੋਕਲ ਜਾਣਾ ਤੇ ਥੱਲੇ ਮੱਝ ਥੱਲੇ।
ਇਹ ਸਵਾ ਮਹੀਨੇ ਦੀ ਕੱਟੀ ਆ?
ਹਾਂ।
ਹਾਏ ਹਾਏ, ਸਾਡੀਆਂ ਕੱਟੀਆਂ ਤਾਂ ਮਰੀਆਂ ਹੀ ਪਈਆਂ ਨੇ।
ਹੈਂ, ਇਹ ਅਮਨ ਦੀ, ਅਮਨ ਨੇ ਰੱਖੀ ਆ ਕੱਟੀ, ਅਮਨ ਦੀ, ਅਮਨ ਦੀ ਗੱਲ ਸੁਣਦੀ ਆ ਇਹ।
ਹਾਂ, ਅੱਛਾ
ਉਹ ਵੇਖ ਲਾ, ਅਮਨ ਨੂੰ ਕਿਹਾ ਨੇੜੇ ਆ ਜਾ, ਨਾਲ ਵੇਖੂਗੀ।
ਅੱਛਾ।
ਅਮਨ ਆਈ ਇਹਦੇ ਕੋਲੇ, ਵੇਖੀ ਉਦੋਂ ਹੀ।
ਤੇ ਆਹ ਸਾਰੀਆਂ ਵੱਛੀਆਂ ਆਹ ਸੋਹਣੀਆਂ ਨਾ, ਇਹਨਾਂ ਵੱਛੀਆਂ ਦੀ ਅੱਖਾਂ 'ਚ ਸੁਰਮਾ ਪਾਇਆ।
ਆ ਸਾਰੀਆਂ ਟੋਟਲ ਵੱਛੀ ਆ। ਨਹੀਂ, ਐਵੇਂ ਜੇ ਸਾਹੀਵਾਲ ਆ।
ਇਹ ਸਾਹੀਵਾਲ ਉਹ ਹੈਗੀ ਤਾਂ ਜਰਸੀ ਆ,
ਆਹ ਅੱਛਾ,
ਉਹ ਕੱਟੀਆਂ ਪਹਿਲਾਂ
ਪਰ ਥੋੜੀ ਮਿਕਸ।
ਕਿਹੜਾ ਉਹ ਕੋਨੇ ਵਾਲਾ?
ਆ, ਕੱਟੀਆਂ ਵੀ ਪਹਿਲੀਆਂ।
ਆ ਮੋਟੋ ਦਾ ਕੱਟਾ।
ਆ ਇਹਦਾ ਭਰਾ ਸਕਾ, ਸਕਾ ਭਰਾ ਇਹਦਾ।
ਨੀਲੀਆਂ ਅੱਖਾਂ ਵਾਲਾ।
ਹਾਂ, ਆ ਆ ਨਾਲ ਕੱਟੀਆਂ, ਉਹ ਵੀ ਕੱਟੀਆਂ, ਏਡੀਆਂ ਕੱਟੀਆਂ ਉਧਰ ਆ ਚਾਰ।
ਹੂੰ।
ਮੰਮੀ ਨੇ ਤਾਂ ਵੇਖਿਆ ਨਹੀਂ।
ਇਹ ਆਪਣੇ ਇਹ ਆਪਣੇ ਘਰ ਦੇ ਉਹ ਆ ਪਸ਼ੂ।
ਮੰਮੀ ਚੱਲ, ਇਹਨੂੰ ਮੱਝਾਂ ਬਾਰੇ ਪਤਾ ਨਾ ਕਹਾ ਉਹ ਬਰੀਡ ਆ।
ਹਾਂ, ਘਰ ਦੀ ਬਰੀਡ ਆ।
ਮੰਮੀ ਚੱਲ, ਜੇ ਤੈਨੂੰ ਪਤਾ ਨਾ, ਉਹ ਪਰਲੀਆਂ ਦੋ ਕੱਟੀਆਂ ਦੱਸ ਕਿਹੜੀਆਂ ਮੱਝਾਂ ਦੀਆਂ?
ਇੱਕ ਬੱਲੀ ਮੱਝ ਦੀ ਤੇ ਇੱਕ ਕਾਲੀ ਦੀ।
ਕਾਲੀ ਮੱਝ ਦੀ ਨਾ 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 ਨਾ, ਕਾਲੀ ਮੱਝ ਅ, ਬੱਲੀ ਦੀ ਇੱਧਰ ਆ, ਇਹ ਇਹਦੀ ਕੱਟੀ ਆ ਉਹ ਸਿਰੇ ਵਾਲੀ।
ਨਹੀਂ, ਇੱਧਰ ਹੀ ਹੈ ਉਹ। ਹਾਂ, ਵੱਡੀ ਕੱਟੀ ਇਹਦੀ ਆ।
ਵੱਡੀ ਕੱਟੀ ਵੇਖਿਆ ਫੇਰ ਗਲਤ, ਤੈਨੂੰ ਕੁਝ ਵੀ ਨਹੀਂ ਪਤਾ, ਝੂਠ ਹੀ ਰੋੜਦੀ ਰਹਿੰਦੀ।
ਹਾਏ ਮੰਮੀ, ਤੂੰ ਤਾਂ ਦੋ ਮਹੀਨੇ ਆਸਟ੍ਰੇਲੀਆ ਲਾ ਕੇ ਤੂੰ ਉਹਦੇ ਪਸ਼ੂ ਭੁੱਲ ਗਏ।
ਦੋ ਮਹੀਨੇ ਮੈਂ ਆਸਟ੍ਰੇਲੀਆ ਲਾ ਆਈ, ਛੇ ਮਹੀਨੇ ਮੈਂ ਮੈਂ ਲੱਤ ਤੋਂ ਬੈਠੀ ਰਹੀ ਹਾਂ।
ਅੱਛਾ, that means ਉਹ ਕਹਿੰਦੀ ਪੂਰਾ ਕੁੱਲ ਮਿਲਾ ਕੇ ਹਾਂ ਮੈਂ ਪਸ਼ੂਆਂ ਚ ਆਈ ਹੀ ਨਹੀਂ, ਸੋ ਇਹਨੂੰ ਪਤਾ ਹੀ ਨਹੀਂ ਮੱਝਾਂ ਬਾਰੇ।
ਬਹਾਨਾ ਲੱਭ ਲਿਆ।
ਚਲੋ ਵੀ।
ਤੇ ਹੁਣ ਇੰਨੇ ਚਿਰ ਚ ਤਾਂ ਬੰਦਾ ਊਂ ਭੁੱਲ ਜਾਂਦਾ ਵਾ।
ਆਪਣੇ ਘਰ ਦੀ ਪਹਿਲੀ ਗਾਂ ਕਿਹੜੀ ਆ?
ਆਹ ਵੇ ਖੜੀ,
ਆਈ
ਆਹ ਵੇ ਖੜੀ ਆ।
ਹੈਂ, ਆ ਵੱਛੀ ਖੜੀ, ਤੁਹਾਨੂੰ ਸਾਰਿਆਂ ਨੂੰ ਪਤਾ ਵੱਛੀ ਲਾਲ ਪਹਿਲੇ ਸੂਏ ਸੂਈ ਜਿਹੜੀ ਸਭ ਤੋਂ ਪਹਿਲੀ ਆ।
ਆ ਖੜੀ ਇੱਧਰ। ਕਿਹੜੀ? ਨਹੀਂ, ਉਹ ਤਾਂ ਉਹ ਤਾਂ ਮਗਰੋਂ
ਉਦੋਂ ਹੀ ਲਿਆਂਦੀ ਜਦੋਂ ਜਗਦੀਪ ਨੇ ਮੱਝ ਲਿਆਂਦੀ ਤੇ ਉਹ ਨਾਲ ਵੱਛੀ ਲਿਆਂਦੀ ਆ ਸਾਹੀਵਾਲ।
ਹਾਂ ਹਾਂ, ਪਹਿਲੀ ਆ ਸਾਰਿਆਂ ਤੋਂ।
ਪੈਸੇ ਮੰਮੀ ਤੂੰ ਹੱਥ ਤਾਂ ਇੱਧਰ ਗਏ ਨੂੰ ਕਰਤਾ ਸੀ।
ਉਹ ਵੀ ਸਾਹੀਵਾਲ ਆ, ਉਹ ਵੀ ਸਾਹੀਵਾਲ ਆ।
ਆ ਤੇ ਮੈਂ ਵੀ ਤਿੰਨ ਮਹੀਨਿਆਂ ਤੋਂ ਮੱਝਾਂ 'ਚ ਵੜਿਆ ਨਹੀਂ ਫਿਰ। ਆ ਵੇ ਆਹ ਮੱਝ ਦੱਸ।